ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਆ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਜਿਹੜਾ ਗੱਭਣ ਨੂੰ ਟਿੱਪ ਕੇ, ਜਿਹੜਾ ਸੋਇਆ ਸੋਇਆ ਦੋ ਟਾਈਮ ਚੋ ਕੇ, ਇਹ ਬੇਨਤੀ ਜ਼ਰੂਰ ਕਬੂਲ ਕਰਿਆ ਕਰੋ। ਹਰ ਵੀਡੀਓ 'ਚ ਹਰ ਟਾਈਮ ਤੁਹਾਨੂੰ ਇਹੋ ਬੇਨਤੀ ਕਰਦੇ ਰਹੀਦਾ, ਠੀਕ ਹੈ ਜੀ। ਬਾਅਦ 'ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ। ਤੇ ਅੱਜ ਦੀ ਆਪਣੀ ਵਿਜ਼ਿਟ ਪਿੰਡ ਖੇਮਕਰਨ ਸ਼ਹਿਰ, ਮੇਨ ਬਾਰਡਰ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਤੇ ਬਾਈ ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚੇ ਆ। ਦੋ ਪਸ਼ੂ ਆ, ਵੈੜ ਸੂਈ ਸਵਾਈ ਤੇ ਜਿਹੜੀ ਮੱਝ ਉਹ ਤਿਆਰੀ ਤੇ। ਬਾਕੀ ਸ਼ਾਹ ਨਾਲ ਕਰਦੇ ਆ ਗੱਲਬਾਤ, ਵਧੇਰੇ ਜਾਣਕਾਰੀ ਉਹਨਾਂ ਤੋਂ ਲੈਂਦੇ ਆ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਧੰਨਵਾਦ ਸਾਰਿਆਂ ਦਾ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਜੈ ਜੈਕਾਰਾ।
ਜੈ ਜੈਕਾਰ ਜੀ, ਆਇਆਂ ਨੂੰ ਜੀ।
ਸ਼ੁਕਰ, ਧੰਨਵਾਦ। ਹੋਰ ਕਾਇਮ ਸਿੱਧਾ?
ਸਿਹਤਾਂ ਕਾਇਮ ਜੀ।
ਠੀਕ ਹੈ ਜੀ, ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ।
ਹਾਂਜੀ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
Okay, okay. Mobile number?
819690।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੋ ਪਸ਼ੂ ਆ ਗਏ।
ਹਾਂਜੀ।
ਸ਼ੁਰੂਆਤ ਕਰੀਏ ਵੈੜ ਤੋਂ?
ਅੱਜ ਤੋਂ ਕਰ ਲਓ।
ਵਾਹ, ਠੀਕ ਹੈ। ਕਿੰਨਵਾਂ ਸੂਆ ਆ ਗਈ?
ਇਹ ਪਹਿਲਣ ਆ ਜੀ।
ਪਹਿਲਾ ਸੂਆ, ਪਲੂਣ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਬੈਠਾ ਫਿਰ ਉਹ, ਖਲੋਤਾ ਫਿਰ ਉਹ।
ਨੇੜ ਤੋਂ ਥਣ ਥੁਣ ਤੁਹਾਨੂੰ ਚੈੱਕ ਕਰਵਾ ਰਹੇ ਆ। ਸੀਲੀਆਂ ਸਾਲੀਆਂ ਬੜੀਆਂ, ਧਾਰ ਵੀ ਮੋਟੀ ਹੋਊ ਕਿਉਂਕਿ ਥਣ ਚੰਗਾ ਲੱਗਾ। ਧਾਰ ਦੋ ਦੀ ਮੋਟਰ ਵਾਂਗੂੰ ਐ ਪੜਾਕ ਕਰਦੀ ਵੱਜੀ ਹੈ ਹਰ ਇੱਕ ਥਣਾਂ ਚੋਂ ਹੀ। ਬਾਕੀ ਪਸਮਾ ਨਹੀਂ ਹੈਗਾ, ਥਣਾਂ 'ਚ ਪਸਮਾ ਹੋਵੇ।
ਸਵਾਤਾ ਨਾ।
ਤੇ ਟਾਈਮ ਵੀ ਨੋਟ ਕਰਿਓ ਤੁਸੀਂ, ਤੁਹਾਨੂੰ ਟਾਈਮ ਵੀ ਨੋਟ ਕਰਵਾ ਦਿੰਨੇ ਆ ਕਿੰਨਾ ਕੁ ਹੋ ਗਿਆ। ਹੈਗਾ ਆਪਣੇ ਕੋਲ ਮੋਬਾਈਲ ਜੀ?
ਮੋਬਾਈਲ ਲੈ ਆਉਣਾ।
ਠੀਕ ਹੈ। ਤੇ ਟਾਈਮ ਵੀ ਜਿਹੜਾ 11:30 ਸੱਜਣੋ, 11:30 ਦਾ ਟਾਈਮ ਹੋ ਗਿਆ ਜੇ, ਇਹ ਨੋਟ ਕਰਿਓ ਕੋਈ ਵੀ। ਤੇ ਮਗਰ ਵੱਛਾ ਤੇ ਵੱਛੀ?
ਵੱਛਾ ਜੀ।
ਵੱਛਾ। ਜਿਹੜਾ 11:30 ਦੇ ਵਿੱਚ ਟਾਈਮ ਹੋ ਗਿਆ ਤੇ ਸੁਬਾਹ ਦੀ ਚਵਾਈ ਕਿੰਨੇ ਵਜੇ ਦੀ ਹੈ?
6 ਵਜੇ ਦੀ।
6 ਵਜੇ ਦੀ। ਇਹ ਤਾਂ ਫਿਰ 6 ਘੰਟੇ ਵੀ ਨਹੀਂ ਅਜੇ ਹੋਏ।
ਹਾਂਜੀ।
ਅੱਧਾ ਘੰਟਾ ਰਹਿ ਗਿਆ ਨਾ।
ਹਾਂਜੀ।
5.5 ਘੰਟੇ ਹੋ ਗਏ।
ਹਾਂਜੀ।
ਤੋਰ ਗਏ। ਤੇ ਸ਼ਾਮ ਨੂੰ ਸੱਜਣੋ ਜੇ 6 ਵੱਜਣਗੇ ਨਾ, ਕੋਈ ਵੀ ਵੀਰ ਆਪਣੀ ਵੀਡੀਓ ਸ਼ਾਹ ਤੋਂ ਮੰਗਾਉਣਾ ਹੋ ਤਾਂ ਮੰਗਾ ਸਕਦਾ। ਚੰਗੀ ਸ਼ਾਹ ਜੀ ਫਿਰ ਬਣ ਜਾਂਦੀ ਥੱਲਿਓਂ।
ਮੈਂ ਕਹਿੰਦਾ ਬਾਬਾ ਜੀ, ਆਪੇ ਪਤਾ ਲੱਗ ਜਾਣਾ।
ਠੀਕ ਹੈ, ਦੁੱਧ ਦੇ ਹਿਸਾਬ ਨਾਲ ਬਣਨੀ ਆ। ਹੁਣ ਮੌਕੇ ਦਾ 18 ਕਿਲੋ।
18 ਕਿਲੋ, 17।
18 ਕਿਲੋ ਤੇ ਸੂਈ।
ਮੈਲਾ ਮਾਰਨ ਡਈ ਆ, ਉਹ ਤੂੜੀ ਪਾਈ।
ਹਾਂ, ਬਿਲਕੁਲ ਮੈਲਾ ਮਾਰਨ ਡਈ ਸੱਜਣੋ, ਇਹ ਵੀ ਗੱਲ ਸਹੀ ਹੈ ਕਿਉਂਕਿ ਬੈਠੀ ਸੀ, ਬੈਠੀ ਆ ਕੇ ਠਾਈ ਏ ਆ, ਪੂਛ ਪਾਛ ਤੇ ਵੀ ਆਵੇ ਮੈਲਾ ਉੱਪਰ ਲੱਗਾ ਆ। ਤੇ 18 ਕਿਲੋ ਜਿਹੜਾ ਦੁੱਧ ਪਾ ਰਹੀ ਆ।
ਲਓ ਜੀ, ਬਾਕੀ ਪਿੱਠ ਪੁੜਾ ਸੋਹਣਾ ਹੈ, ਨਾੜਾਂ ਨੂੜਾਂ।
ਮੈਂ ਕਹਿੰਦਾ ਸੀਲ ਬਹੁਤ ਜ਼ਿਆਦਾ ਬਾਬਾ ਜੀ, ਸਾਹੀਵਾਲ ਨਹੀਂ ਤੇ ਗਰਮ ਹੁੰਦੀਆਂ।
ਬਾਕੀ ਇਹ ਸੀਸ ਲੱਗ ਗਿਆ ਪੂਰੀ ਆ, ਜਿੱਥੇ ਮਰਜੀ ਜਦੋਂ ਮਰਜੀ ਹਨਾ।
ਇੱਧਰ ਆ ਆ। ਮੈਂ ਨਾ ਮੱਲਣ ਨਹੀਂ ਲੱਗ ਜੱਬੀ।
ਹਾਂ, ਜਿੱਥੇ ਮਰਜੀ ਡੱਕ ਲਓ, ਉੱਥੇ ਹੀ ਖਲੋ ਜੂਗੀ ਕਰਮਾਂ ਵਾਲੀ। ਲਓ ਜੀ,
ਨਹੀਂ, ਸਾਹੀਵਾਲ ਦੀਆਂ ਕਈ ਗਰਮ ਨਿਕਲਦੀਆਂ।
ਨਹੀਂ ਸੀਲ ਆ ਪੂਰੀ ਹਨਾ।
ਹਾਂਜੀ
ਕਿਆ ਬਾਤ ਹੈ ਸੱਜਣੋ, ਟਾਈਮ ਦੇ ਹਿਸਾਬ ਨਾਲ ਅਡਰ ਕੁਆਲਿਟੀ ਬਣਨੀ ਆ। ਜੇ ਤੇ ਏਕੜ ਉਕੜ ਲਾ ਕੇ ਕਿਤੇ ਵੀਡੀਓ ਵਿਖਾਈ ਹੋਵੇ ਤਾਂ ਤੁਹਾਨੂੰ ਚੰਗੀ ਲੱਗੂਗੀ, ਕਿਉਂ ਉਹ ਕੰਮ ਆਪਾਂ ਕਰਨਾ ਨਹੀਂ ਆ। ਕੰਮ ਕਰਨਾ ਸਾਫ ਸੁਥਰਾ, ਸਦਾ ਜਿਹੜਾ ਸਤਾ ਭਾਰ ਕੰਮ ਚੱਲੇ। ਤੇ ਸ਼ਾਹ ਜੀ ਵੀ ਖਰੇ ਨੇ ਬਿਲਕੁਲ ਜੀ।
ਹਾਂਜੀ।
ਤੇ ਟਾਈਮ ਦੇ ਹਿਸਾਬ ਨਾਲ ਅਡਰ ਕੁਆਲਿਟੀ ਬਣਨੀ ਆ। ਦੁੱਧ 18 ਕਿਲੋ, ਕੰਡਾ ਲੈਵੇ ਲੀਟਰ ਲੈਵੇ, ਆਪਣੀ ਤਸੱਲੀ ਕਰੇ।
ਆ ਇੱਥੇ ਤੇ ਠੰਡਾ ਕਰਕੇ ਮਿਣੇ ਆਉਂਦਾ।
ਹਾਂ ਬਿਲਕੁਲ, ਲਾ ਦਿਓ ਇੱਕ ਵਾਰ ਵੈੜ ਵਿਖਾ ਦਿਓ ਮਗਰੋਂ ਥਣ ਥੁਣ ਲਾ ਦਿਓ। ਲਓ ਜੀ ਸੱਜਣੋ, ਕਿਆ ਬਾਤ ਹੈ। ਤੇ 18 ਕਿਲੋ ਤੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ?
70 ਦੀ ਬਾਬਾ ਜੀ, 70 ਦੀ।
ਹੈਂ, ਫਿਕਸ ਕਿੰਨੇ ਦੀ ਕਰਨੀ ਆ?
65,000 ਦੀ ਹਾਂ ਨਾ ਆਏਗੀ ਬਿਲਕੁਲ।
65 ਦੀ? 1000 ਸਾਡੇ ਵੱਲੋਂ ਛੱਡ ਦੋ, ਛੱਡ ਦੋ 64 ਦੀ,
ਨਹੀਂ ਜੀ, 65,000 ਨਹੀਂ, 65,000 ਦੀ ਬਾਬਾ ਜੀ, 100 ਰੁਪਈਆ ਇੱਕ ਛੋਟ ਹੋਏਗੀ।
1000 ਨਹੀਂ ਛੱਡਣਾ।
ਨਹੀਂ ਲੱਭਦਾ ਨਹੀਂ ਕੋਲ।
ਅੱਛਾ, 64 ਦੀ ਨਾ ਉਹ ਦੁੱਧ 20 ਪਾਈ ਜੋ।
ਹਾਂਜੀ, ਨਹੀਂ ਹੋਣੀ ਬਾਬਾ ਜੀ। ਬਾਬਾ ਜੀ ਮੈਂ ਉਹ ਉੱਥੇ ਲੀਟਰ ਪਿਆ ਹੋਏਗਾ, ਦੋ ਟਾਈਮ ਮਿਣ ਕੇ ਠੰਡਾ ਕਰਕੇ ਆਪਦਾ ਤਸੱਲਾ ਕਰੇ, ਪਾਸ ਹੋਵੇ ਲਿਜਾਵੇ, ਨਹੀਂ ਤੇ ਰਹਿਣ ਦੇ।
ਠੀਕ ਆ। ਆਹੋ ਜੇ ਮੈਲਾ ਮਾਰਨੀ ਦੁੱਧ 20 ਕਿਲੋ।
ਆਏ ਤੇ ਮੈਲਾ ਮਾਰਨ ਦੀ ਤਾਂ
ਤੇ ਆ ਮੱਝ ਲਿਆ ਜੀਏ ਤੇ ਕਿੰਨਵਾਂ ਸੂਆ ਆ ਗਈ?
ਇਹ ਤੁਹਾਡੇ ਸਾਹਮਣੇ ਆ ਜੀ, ਵੇਖੋ ਹਾਂ ਕਿੰਨੇ ਸੂਏ ਆ।
ਹਾਂ, ਕਿਆ ਬਾਤ ਹੈ, ਬਹੁਤਾ ਰੰਗ ਭਾਗ ਲਾਈ ਬੈਠੀ ਆ।
ਹੋ ਜਾ ਪਰਾਂ ਨੂੰ।
ਟਾਈਮ ਕਿੰਨਾ ਰਹਿ ਗਿਆ?
ਵੇਖੋ ਬਾਬਾ ਜੀ, 5-4 ਦਿਨ ਲੈਂਦੀ
5-4 ਦਿਨ ਰਹਿ ਗਏ ਹਨਾ। ਓਕੇ ਰਿਪੋਰਟ ਹੀ ਹੋਈ ਪਈ ਹੈ ਹਨਾ, ਸਿਰਾਈ ਆ।
ਮਹਾਰਾਜ।
ਲੈ ਚੱਲੋ ਕਰਮਾਂ ਵਾਲੇ ਤੋਰ ਦੋ। ਲਓ ਜੀ, 5-4 ਦਿਨ ਸੱਜਣੋਂ ਲੈ ਜੂਗੀ। ਸੂਆ ਆਪਣਾ ਅੰਦਾਜ਼ਾ ਲਾਓ, ਦੂਜਾ ਤੀਜਾ ਚੌਥਾ ਕਿੰਨਵਾਂ ਹੋਊਗੀ? ਸਾਡੇ ਅੰਦਾਜ਼ੇ ਨਾਲ ਤੇ ਖਾਸ ਕਰਕੇ ਤੀਜਾ ਕੁ ਹੋਊਗੀ, ਚੌਥਾ ਵੀ ਹੋ ਸਕਦੀ, ਕਿਉਂਕਿ ਲਿਆਂਦੀ ਇਹ ਕਿਹੜਾ ਸ਼ਾਹ ਦੀ, ਆਪਣੀ ਘਰ ਦੀ ਹੈ।
ਘਰ ਵਾਲਿਆਂ ਦੂਜੇ ਸੂਏ ਆਖੀ ਆ, ਦੂਸਰੇ ਸੂਏ ਆਖੀ ਆ।
ਹਾਂਜੀ, ਘਰ ਵਾਲਿਆਂ ਦੂਜੇ ਆਖੀ ਆ, ਫਿਰ ਤੀਜੇ ਹੋਊਗੀ।
ਹਾਂਜੀ, ਤੇ ਉਹ ਤੀਸਰੇ ਗਿਣ ਲਏ।
ਤੀਜੇ ਠੀਕ ਹੈ। ਕਾਲੀ ਸ਼ਾਹੀ ਆ ਨਾ, ਬਿਲਕੁਲ ਜੈਡ ਬਲੈਕ ਆ, ਗਾਂ ਹੀ ਬਣੀ ਫਿਰਦੀ ਵਲੈਤਨ ਗਾਂ ਕੋਈ, ਓਨਾ ਹੀ ਆਪ ਆ ਜਗਾੜ, ਓਨਾ ਹੀ ਪਿੱਛੇ ਲਾਈ ਫਿਰ,
ਮੈਂ ਕਹਿੰਦਾ ਵੀ ਗਾਂ ਹੀ ਗਿਣ ਲਓ ਤੁਸੀਂ। ਇਹ ਵੀ ਨਹੀਂ ਉਹ ਕੋਈ ਮਸਲਾ ਨਹੀਂ, ਜਿੱਥੇ ਛੱਡ ਦਿਓ ਉੱਥੇ ਖਲੋ ਜਾਏਗੀ।
ਓਨਾ ਹੀ ਅਗਲੀ ਸਾਈਡ ਨੂੰ ਸੱਜਣੋਂ ਬਹਾਨਾ, ਓਨਾ ਹੀ ਬੈਕ, ਬਿਲਕੁਲ ਬੈਕ ਹਵਾਨਾ।
ਇਹ ਵੀ ਨਹੀਂ ਸ਼ੁਕਰ ਹੈ ਇੱਧਰ ਲਓ,
ਨਹੀਂ ਨਹੀਂ, ਠੰਡੀ ਵਾਕਈ ਚੀਜ਼ ਚੰਗੀ, ਕੱਢ ਕੇ ਲਿਆਏ ਤੋਹਫੇ ਹੀ। ਲਓ ਜੀ ਸੱਜਣੋ,
ਇਹ ਨਹੀਂ ਸ਼ੁਕਰਾਂ ਨੂੰ ਭੱਜੀ ਤੇ।
ਹਾਂ ਬਿਲਕੁਲ ਚੰਗੀ ਹੈ, ਹੀਰਾ ਹੈ। ਲੈ ਚਲੋ ਕਰਮ ਵਾਲੀ ਨੂੰ। ਬੜੇ ਸੱਜਣੋਂ ਠੰਡੇ ਸੁਭਾਅ ਦੀ ਆ। ਖੇਮਕਰਨ ਦੇ ਨੇੜੇ ਲੱਗਦਾ ਪਿੰਡ ਮਸਤਗੜ੍ਹ, ਠੀਕ ਹੈ ਜੀ। ਲੱਗਦਾ ਕਿ ਉੱਥੋਂ ਦਾ ਨੂੰ ਪੋਖੂ ਆ ਗਿਆ, ਮਸਤ ਹੋ ਗਈ, ਬਿਲਕੁਲ ਮਸਤ ਐ, ਮਸਤ ਮਸਤ ਚਾਲ ਦੇ ਨਾਲ ਜਿਹੜੀ ਚੱਲ ਰਹੀ ਆ। ਤੇ ਰੇਟ ਸ਼ਾਹ ਜੀ ਕੀ ਕਰ ਦਈਏ?
ਲੱਖ ਰੁਪਏ ਦੀ ਬਾਬਾ ਜੀ ਦੇ ਦਿਆਂ।
1 ਲੱਖ ਦੀ, ਉਹ ਚੋਂ ਪਿਆਰ ਮੁਹੱਬਤ ਕਰਦੇ ਖੀਰਲਾ ਨਹੀਂ, 150 ਨਾ ਕਰ, ਖੀਰਲਾ ਪੀਸ ਆ, ਦੋ ਛੱਡ ਦੇ, ਦੋ ਛੱਡ ਦੇ, 98 ਜੈ ਜੈਕਾਰਾਂ ਕਰਦੇ ਦੋ ਦੀਆਂ, ਹੈਂ?
ਹਾਂ ਨਾ ਉਹਨਾਂ ਦੇ ਕੋਈ 150 ਛੋਟ ਹੀ ਹੋਣੀ ਬਾਬਾ। ਨਹੀਂ ਬਾਬਾ ਗੁੰਜਾਇਸ਼ ਨਹੀਂ ਹੈਗੀ। ਨਹੀਂ ਖੀਰਲਾ ਹੀ ਆ, ਜਾਇਜ਼ ਨਹੀਂ ਹੈਗੀ। ਚਲੋ ਹਾਂ। ਹਾਂ, ਚਲੋ।
ਸੱਜਣੋ, ਖਰੀਦਦਾਰੀ ਕਰਿਓ, 98,000 ਦੀ ਮੈਂਹ ਮਿਲਣੀ, ਮੈਂਹ ਚੰਗੀ ਆ। ਲਾ ਕੇ ਸ਼ਾਹ ਜੀ ਵਿਖਾਇਓ ਮਾੜੀ ਜੀ।
ਮੈਂ ਕਹਿੰਦਾ ਗਾਂ ਹੀ ਕਿਲੋ ਦੀ ਮੈਂ।
ਲਾ ਦਿਓ ਪੂਛੋਂ ਫੜ ਕੇ, ਪਤਾ ਲੱਗ ਜੇ ਕਿੰਨੀ ਕੁ ਅਡਰ ਕੁਆਲਿਟੀ ਕਰਮਾਂ ਵਾਲੀ ਦੀ। ਤੇ ਸੱਜਣੋ, ਬਾਹਰ ਨੂੰ ਵੇਖੋ ਆਈ ਪਈ, ਆਪੇ ਅੰਦਾਜ਼ਾ ਲਾ ਲਓ।
ਵੇਖੋ ਹੁਣ ਬਾਬਾ, ਇਹ ਨਹੀਂ ਪਤਾ ਵੀ ਇਹ 2 ਦਿਨ ਲਵੇ, ਹਾਂ, ਤਿੰਨ ਲਵੇ, ਚਾਰ ਲਵੇ।
ਚਾਰ ਲਵੇ। ਬਿਲਕੁਲ ਸਹੀ ਗੱਲ ਆ। ਬਾਹਰ ਨੂੰ ਜਿੰਨੀ ਵੀ ਆਈ ਪਈ ਆ, ਅੰਦਾਜ਼ਾ ਲਾ ਲਿਓ ਹਵਾਨੇ ਤੋਂ। ਅਗਲੀ ਸਾਈਡ ਨੂੰ ਹਵਾਨਾ ਵੇਖ ਲਓ ਕਿੰਨਾ ਹੈ ਤੇ ਮਗਰਲੀ ਸਾਈਡ ਨੂੰ। ਤੇ ਜਿਹੜੇ ਪੁੜੇ ਅਜੇ ਫਿਸਣ ਦੇ 2-4 ਦਿਨ, 4 ਦਿਨ ਕੱਢ ਜੇ, ਪੰਜ ਕੱਢ ਜੇ, ਲਿਜਾ ਸਕਦੇ।
ਜਾਣਦਾ ਜੀ।
ਬਣ ਜੂ ਹਨਾ। 98 ਤੇ ਉਹ ਹੈਗੀ ਏ 70।
ਹਾਂਜੀ।
ਹਜ਼ਾਰ ਉਹ ਚੋਂ ਵੀ ਤੁਹਾਨੂੰ ਛੱਡ ਦੇਣਗੇ ਇੱਕ, ਪਰ ਜ਼ਿਆਦਾ ਨਹੀਂ ਤੁਹਾਨੂੰ ਘਟਾਉਣਾ। ਆਪਣੀ ਖਰੀਦਦਾਰੀ ਕਰਿਓ। ਗਾਂ 20 ਕਿਲੋ ਦੁੱਧ ਕੱਢੂਗੀ ਤੇ ਮੈਂਹ ਦਾ ਅੰਦਾਜ਼ਾ ਲਾ ਲਿਓ।
ਮਿਣ ਕੇ ਵੇਖੇ।
ਹਾਂ।
ਜਿਹੜਾ ਮਰਜ਼ੀ ਤਿੰਨ ਟਾਈਮ ਚੋਵੇ।
ਹਾਂ।
ਮਿਣੇ। ਇਹ ਨਹੀਂ ਕਿ ਉਦਾਂ ਹੀ ਆ।
ਓਕੇ ਜੀ।
ਹਵਾ ਜੀ ਗੱਲਾਂ ਨਹੀਂ ਗੀਆਂ।
ਠੀਕ ਹੈ, ਆਪਣੀ ਤਸੱਲੀ ਕਰਿਓ। ਸਤਿ ਸ੍ਰੀ ਅਕਾਲ ਜੀ।
ਤਿੰਨ ਵਾਰਾਂ ਚੋਵੇ।
ਸਾਰਿਆਂ ਨੂੰ।
ਹਾਂ।